ਹਾਂਜੀ ਦੋਸਤੋ, ਬਾਬਾ ਪ੍ਰਾਪਰਟੀ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਜਿਹੜੀ ਕੋਠੀ ਹੈ, ਗੁਰੂ ਗੋਬਿੰਦ ਸਿੰਘ ਨਗਰ ਬਰਨਾਲਾ ਰੋਡ ਦੇ ਉੱਤੇ ਤੁਹਾਨੂੰ ਵਿਖਾਵਾਂਗੇ ਔਰ ਇੱਕ ਸੌ ਤੇਤੀ ਗਜ ਦੇ ਵਿੱਚ ਇਹ ਬਣੀ ਹੋਈ ਹੈ। ਡਿਸਪਲੇ ਤੇ ਆਪਣੇ ਅਕਸਰ ਹੀ ਮੈਂਸ਼ਨ ਕੀਤਾ ਹੁੰਦਾ, ਦੱਸਿਆ ਹੁੰਦਾ। ਤਾਂ ਆਸੇ-ਪਾਸੇ ਦੀ ਜਿਹੜੀ ਹੈ ਰਿਹਾਇਸ਼ ਆ, ਉਹ ਵੀ ਬਹੁਤ ਸੋਹਣੀ ਆ। ਉਸ ਤੋਂ ਪਹਿਲਾਂ ਆਪਾਂ ਕੋਠੀ ਦੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਵੀ ਜਰੂਰ ਕਰ ਦਿਓ। ਫ੍ਰੀ ਆਫ ਕਾਸਟ ਹੀ ਆ, ਖਰਚਾ ਕੋਈ ਨਹੀਂ ਆਉਂਦਾ। ਸੋ ਗੱਲ ਕਰਦੇ ਹਾਂ ਕੋਠੀ ਦੀ ਤਾਂ ਪੋਰਚ ਦੇ ਵਿੱਚ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ, ਪੌੜੀਆਂ ਵਿੱਚ ਵੀ ਪੱਥਰ ਲੱਗਿਆ ਹੋਇਆ, ਸਟੀਲ ਦੀ ਰੈਲਿੰਗ ਆ, ਪੋਰਚ ਦੇ ਵਿੱਚ ਦੀ ਪੌੜੀਆਂ ਚੜ੍ਹਦੀਆਂ। ਤੇ ਆਜੋ ਫਿਰ ਆਪਾਂ ਚੱਲਦੇ ਹਾਂ ਡਰਾਇੰਗ ਰੂਮ ਦੇ ਵਿੱਚ। ਸੋ ਪੂਰੀ ਕੋਠੀ ਦੇ ਵਿੱਚ ਜਿਹੜੀ ਹੈ ਡਾਊਨ ਸੀਲਿੰਗ ਉਹ ਹੋਈ ਵੀ ਆ, ਕਬੜ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ, ਕਿਚਨ ਵੀ ਬਹੁਤ ਖੂਬਸੂਰਤ ਬਣੀ ਵੀ ਆ, ਅਟੈਚ ਵਾਸ਼ਰੂਮ ਆ। ਸੋ ਲਗਭਗ ਸਾਰੀ ਕੋਠੀ ਜਿਹੜੀ ਆ ਬਹੁਤ ਹੀ ਸ਼ਾਨਦਾਰ ਆ। ਵੀਡੀਓ ਨੂੰ ਸਕਿਪ ਨਾ ਕਰਿਓ। ਜੇ ਕੋਠੀ ਨਹੀਂ ਵੀ ਲੈਣੀ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਜੇ ਤੁਸੀਂ ਆਪਦੀ ਬਣਾਉਣੀ ਆ ਤਾਂ ਕਿਸ ਤਰ੍ਹਾਂ ਦੀ ਬਣਾਈਏ, ਕਿਸ ਤਰ੍ਹਾਂ ਦੀ ਕੋਠੀ ਬਣਾਉਣੀ ਚਾਹੀਦੀ ਹੈ। ਸੋ ਦੋ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਆ ਤੇ ਇੱਕ ਬੈੱਡਰੂਮ ਜਿਹੜਾ ਫਸਟ ਫਲੋਰ ਤੇ ਬਣਿਆ ਹੋਇਆ ਔਰ ਐਲੀਵੇਸ਼ਨ ਵੀ ਜਿਹੜਾ ਕੋਠੀ ਦਾ ਬਹੁਤ ਸੋਹਣਾ ਦਿੱਤਾ ਹੋਇਆ। ਡੋਰ ਦੀ ਗੱਲ ਕਰੀਏ ਤਾਂ ਉਹ ਵੀ ਜਿਹੜੇ ਆ ਬਹੁਤ ਖੂਬਸੂਰਤ ਲਾਏ ਹੋਏ ਆ। ਔਰ ਵਾਸ਼ਰੂਮ ਦੀ ਗੱਲ ਕਰੀਏ ਤਾਂ ਜਿਹੜੇ ਆ ਸ਼ੀਟ ਦਾ ਕੰਮ ਬਹੁਤ ਸੋਹਣਾ ਹੋਇਆ ਵੀ ਆ, ਟੂਟੀਆਂ ਬਹੁਤ ਸੋਹਣੀਆਂ ਲੱਗੀਆਂ ਵੀ ਆ ਔਰ ਸਾਫ਼ ਸੁਥਰੀ ਤੇ ਸੋਹਣੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਦੇਖਾਂਗੇ ਆਪਾਂ ਰਸੋਈ ਬਾਅਦ ਚ, ਪਹਿਲਾਂ ਆਪਾਂ ਬੈੱਡਰੂਮ ਦੇਖਦੇ ਹਾਂ। ਸੋ ਬੈੱਡਰੂਮ ਵੀ ਬਹੁਤ ਵਧੀਆ ਜਿਹੜੇ ਆ ਬਣੇ ਹੋਏ ਆ। ਰੋਸ਼ਨੀ ਦਾ ਖਾਸ ਕਰਕੇ, ਵੈਂਟੀਲੇਸ਼ਨ ਦਾ ਖਾਸ ਕਰਕੇ ਜਿਹੜਾ ਧਿਆਨ ਰੱਖਿਆ ਗਿਆ ਔਰ ਕਬਰਡ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਬਣਿਆ ਹੋਇਆ। ਸੋ ਬੈਕ ਸਾਈਡ ਤੇ ਇੱਕ ਹੋਰ ਜਿਹੜਾ ਜਾਲ ਆ ਉਹ ਦਿੱਤਾ ਹੋਇਆ। ਸੋ ਪੂਰੀ ਕੋਠੀ ਜਿਹੜੀ ਆ ਬਹੁਤ ਹੀ ਸੋਹਣੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਰੇਟ ਦੀ ਗੱਲ ਕਰੀਏ ਤਾਂ ਪਝੱਤਰ ਲੱਖ ਰੁਪਈਆ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਡਬਲ ਸਟੋਰੀ ਕੋਠੀ ਹੈ, ਗੁਰੂ ਹਰਗੋਬਿੰਦ ਨਗਰ ਬਰਨਾਲਾ ਰੋਡ ਤੇ ਇਹ ਕੋਠੀ ਆ ਇੱਕ ਸੌ ਤੇਤੀ ਗਜ ਦੀ। ਰੇਟ ਜਿਹੜਾ ਪਝੱਤਰ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੋ ਰੇਟ ਦੇ ਅਕੋਰਡਿੰਗ ਜਿਹੜੀ ਆ ਕੋਠੀ ਬਹੁਤ ਵਧੀਆ ਜਿਹੜੀ ਆ ਬਣੀ ਹੋਈ ਆ। ਤੁਸੀਂ ਪੌੜੀਆਂ ਦੇਖ ਸਕਦੇ ਹੋ, ਪੌੜੀਆਂ 'ਤੇ ਵੀ ਪੱਥਰ ਦਾ ਕੰਮ ਜਿਹੜਾ ਹੋਇਆ ਵੀ ਆ, ਸਟੀਲ ਦੀ ਜਿਹੜੀ ਆ ਰੈਲਿੰਗ ਆ ਉਹ ਲੱਗੀ ਹੋਈ ਆ। ਤੇ ਆਜੋ ਫਿਰ ਦੇਖਦੇ ਹਾਂ ਫਸਟ ਫਲੋਰ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਆ, ਘਰ, ਦੁਕਾਨ, ਮਕਾਨ, ਤਾਂ ਬਾਬਾ ਪ੍ਰਾਪਰਟੀ ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਤੁਸੀਂ ਵੀਡੀਓ ਬਣਾ ਕੇ ਸਾਨੂੰ ਭੇਜੋ, ਦੋ ਤਿੰਨ ਫੋਟੋਆਂ ਖਿੱਚੋ, ਖਿੱਚ ਕੇ ਭੇਜੋ ਤੇ ਘਰ ਦੀ ਡਿਟੇਲ ਆ ਜਿਹੜੀ ਉਹ ਸਾਰੀ ਸਾਨੂੰ ਭੇਜੋ ਤੇ ਐਡ ਆਪਾਂ ਫ੍ਰੀ 'ਚ ਕਰਾਂਗੇ। ਸੋ ਉੱਪਰ ਦੀ ਆਪਾਂ ਗੱਲ ਕਰੀਏ ਤਾਂ ਉੱਪਰ ਵੀ ਜਿਹੜੀਆਂ ਪੌੜੀਆਂ ਚੜ੍ਹੀਆਂ ਹੋਈਆਂ ਔਰ ਸਟੀਲ ਦੀ ਜਿਹੜੀ ਆ ਰੈਲਿੰਗ ਲੱਗੀ ਹੋਈ ਆ। ਇੱਕ ਬੈੱਡਰੂਮ ਆ, ਬਾਲਕੋਨੀ ਆ ਔਰ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਹੈਗਾ। ਰਿਹਾਇਸ਼ ਤੁਸੀਂ ਆਸੇ-ਪਾਸੇ ਦੀ ਦੇਖ ਸਕਦੇ ਹੋ। ਸੋ ਇਹ ਆਸੇ-ਪਾਸੇ ਦੀ ਰਿਹਾਇਸ਼ ਤੁਹਾਨੂੰ ਬਾਬਾ ਪ੍ਰਾਪਰਟੀ ਚੈਨਲ ਤੇ ਹੀ ਮਿਲੂਗੀ, ਨਹੀਂ ਤਾਂ ਘਰ ਦੇ ਬਾਹਰ ਤੋਂ ਸ਼ੁਰੂ ਹੋ ਗਏ ਤੇ ਘਰ ਦੇ ਬਾਹਰ ਤੇ ਐਂਡ ਜਿਹੜਾ ਹੋ ਜਾਂਦਾ ਵੀਡੀਓ ਦਾ ਅਕਸਰ ਹੀ ਤੁਸੀਂ ਦੇਖਿਆ ਹੋਊਗਾ ਹੋਰਾਂ ਚੈਨਲਾਂ ਤੇ। ਔਰ ਉੱਪਰ ਵੀ ਅਟੈਚ ਜਿਹੜਾ ਵਾਸ਼ਰੂਮ ਹੈਗਾ। ਸੋ ਇਸ ਦੇ ਨਾਲ ਹੀ ਸਮਾਂ ਇਜਾਜ਼ਤ ਨਹੀਂ ਦਿੰਦਾ ਜੀ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ। ਸ਼ੁਕਰੀਆ।